ਹਾਂਜੀ ਮਿੱਤਰੋ, ਕੀ ਹਾਲ ਹੈ ਜੀ? ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਹੁਣ ਮੌਸਮ ਬਦਲ ਰਿਹਾ ਹੈ ਤੇ ਅੱਜ ਕੱਲ੍ਹ ਖੰਘ ਜ਼ੁਕਾਮ ਇਹ ਅੱਜ ਕੱਲ੍ਹ ਆਮ ਚੀਜ਼ਾਂ ਹੋ ਗਈਆਂ ਨੇ। ਤੇ ਆਪਾਂ ਜਿਹੜੇ ਖੰਘ ਜ਼ੁਕਾਮ ਅੱਜ ਕੱਲ੍ਹ ਚੱਲ ਰਿਹਾ, ਇਹ ਤੋਂ ਬਚਣ ਦਾ ਸਭ ਤੋਂ ਵਧੀਆ ਦੇਸੀ ਨੁਸਖਾ ਅੱਜ ਆਪਾਂ ਤਿਆਰ ਕਰਨ ਲੱਗੇ ਹਾਂ ਤੇ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ। ਆਓ ਜੀ, ਆਪਾਂ ਤਿਆਰ ਕਰਦੇ ਹਾਂ ਆਪਣਾ ਦੇਸੀ ਨੁਸਖਾ। ਹਾਂਜੀ, ਹੁਣ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਇੱਕ ਪੌਣੀ ਤੇ ਉਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਆਪਾਂ ਐਡ ਕਰਨੀਆਂ ਨੇ ਉਹ ਨੇ ਪੰਜ ਇਲਾਇਚੀਆਂ ਛੋਟੀਆਂ ਤੇ ਪੰਜ ਹੀ ਆਪਾਂ ਲੈਣੇ ਨੇ ਲੌਂਗ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਹੈ, ਬਿਲਕੁਲ ਆਪਾਂ ਭੁੰਨਣੇ ਨਹੀਂਗੇ, ਆਪਾਂ ਇਹਨਾਂ ਨੂੰ ਬਿਲਕੁਲ ਸਾੜਨਾ ਆ। ਠੀਕ ਹੈ ਜੀ। ਹੁਣ ਆਪਾਂ ਥੋੜ੍ਹੀ ਦੇਰ ਇਹਨਾਂ ਨੂੰ ਪੌਣੀ ਨੂੰ ਹਿਲਾਉਂਦੇ ਰਵਾਂਗੇ ਤਾਂ ਕਿ ਚੰਗੀ ਤਰ੍ਹਾਂ ਸੜ ਜਾਣ। ਜਦੋਂ ਇਹ ਸੜ ਗਏ ਤਾਂ ਆਪਾਂ ਇਹਨਾਂ ਨੂੰ ਪੀਸ ਲਵਾਂਗੇ। ਲਓ ਜੀ, ਜਿਹੜੇ ਆਪਾਂ ਲੌਂਗ ਤੇ ਇਲਾਇਚੀਆਂ ਭੁੰਨੇ ਸੀਗੇ ਉਹ ਹੁਣ ਜਮਾਂ ਠੰਡੇ ਹੋ ਚੁੱਕੇ ਹਨ। ਹੁਣ ਆਪਾਂ ਇਹਨਾਂ ਨੂੰ ਲਵਾਂਗੇ ਜਮਾਂ ਬਰੀਕ ਪੀਸ, ਜਮਾਂ ਸਵਾਹ ਬਣ ਜਾਣੀ ਹੈ, ਬਿਲਕੁਲ ਸੂਰਮੇ ਵਾਂਗੂ ਪੀਸ ਲੈਣਾ ਇਹਨਾਂ ਨੂੰ। ਲਓ ਜੀ, ਇਹ ਜਮਾਂ ਪੀਸ ਜੀ ਹੋ ਚੁੱਕੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਾਂਗੇ ਤੇ ਉਹ ਹੈ ਸ਼ਹਿਦ। ਸ਼ਹਿਦ ਜਿੰਨਾ ਵਧੀਆ ਮਿਲ ਜਾਵੇ ਉਨਾ ਵਧੀਆ ਗੱਲ ਹੈ, ਨਹੀਂ ਤੁਸੀਂ ਦੁਕਾਨ ਤੋਂ ਵੀ ਜਾ ਕੇ ਲੈ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਸ਼ਹਿਦ ਐਡ ਕਰਾਂਗੇ। ਸ਼ਹਿਦ ਤੁਸੀਂ ਜ਼ਿਆਦਾ ਨਹੀਂ ਐਡ ਕਰਨਾ, ਬਸ ਜਿੰਨਾ ਕੁ ਤੁਸੀਂ ਬਣਾਇਆ ਹੈ ਪੇਸਟ, ਬਸ ਉਸੇ ਹਿਸਾਬ ਦੇ ਨਾਲ ਥੋੜ੍ਹਾ ਕੁ ਬਣਾਉਣਾ ਹੈ ਬਸ। ਅਤੇ ਉਂਗਲ ਦੇ ਨਾਲ ਜਿੱਥੋਂ ਤੱਕ ਜ਼ਿਆਦਾਤਰ ਹੋ ਸਕੇ ਉਂਗਲ ਦੇ ਨਾਲ ਮਿਕਸ ਕਰਿਓ ਵਧੀਆ ਤਰੀਕੇ ਦੇ ਨਾਲ। ਲਓ ਜੀ, ਆਪਣਾ ਦੇਸੀ ਨੁਸਖਾ ਇੱਕਦਮ ਤਿਆਰ ਹੈ। ਅਤੇ ਜਿਨ੍ਹਾਂ ਵੀਰਾਂ ਭੈਣਾਂ ਨੂੰ ਭਰਾਵਾਂ ਨੂੰ ਬਹੁਤ ਜ਼ਿਆਦਾ ਖੰਘ ਹੈ ਉਹ ਇਸ ਨੁਸਖੇ ਨੂੰ ਜ਼ਰੂਰ ਅਪਣਾਓ ਅਤੇ ਜ਼ਰੂਰ ਸੌ ਪਰਸੈਂਟ ਰਿਜ਼ਲਟ ਦੇਵੇਗਾ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਵੀ ਲੋਕਾਂ ਤੱਕ ਪਹੁੰਚ ਸਕੇ ਜੀ। ਧੰਨਵਾਦ।